ਸੋਨੇ ਚਾਂਦੀ ਦੇ ਭਾਅ ਭਾਂਡੇ ਵੇਚਣ ਵਾਲਾ ਯੁੱਗਾਂ ਪੁਰਾਣਾ ਰਹੱਸਮਈ ਪਿੰਡ। ਧਨ ਤੀਰਥ ਤੇ ਬਹੁਮੁੱਲੇ ਭਾਂਡੇ ਵੇਚ ਕਰਦੇ ਕਰੋੜਾਂ ਦਾ ਵਪਾਰ। ਪਿੰਡ ਨੂੰ ਕਿਉਂ ਤੇ ਕਿਸ ਨੇ ਦਿੱਤਾ ਵਰਦਾਨ?
ਹਾਂਜੀ।
ਵਰਦਾਨ ਦਿੱਤਾ, ਉਹ ਸੱਚ ਹੋ ਰਿਹਾ, ਦੇਖ ਲਓ ਅੱਜ ਨਾ ਜੀ।
ਹਾਂਜੀ ਹਾਂਜੀ, ਇਹ ਸੋਨੇ ਦੇ ਭਾਅ ਵਿਕ ਰਹੇ ਹੈ।
ਬਾਹਰਲੇ ਕੈਨੇਡਾ, ਅਮਰੀਕਾ ਜਿਹੜੇ Punjab ਰਹੇ ਨੇ, ਬਾਟੇ ਵਗੈਰਾ ਸਭ ਇੱਥੋਂ ਜਾ ਰਹੇ ਹੈ।
ਸ਼ੂਗਰ ਕੰਟਰੋਲ ਹੁੰਦਾ ਹੈ ਤੇ ਜਿਹੜਾ ਕੈਂਸਰ ਵਗੈਰਾ ਬਿਮਾਰੀਆਂ ਵੀ ਠੀਕ ਹੁੰਦੀਆਂ ਇਹਦੇ ਨਾਲ।
ਇੰਨੇ ਫਾਇਦੇ ਜੀ ਇਹਦੇ, ਦੇਖ ਲਓ।
ਹਾਂਜੀ।
ਜਦ ਸਿੱਖੀ ਸ਼ੁਰੂ ਹੋਈ ਹੈ 1699 ਚ, ਉਹ ਜਿਹੜਾ ਅੰਮ੍ਰਿਤ ਛਕਾਇਆ, ਇੱਥੋਂ ਭਾਂਡੇ ਗਏ ਤੇ। ਉਹਦੇ ਬਾਅਦ ਫਿਰ ਸਿੱਖ ਸ਼ੁਰੂ ਹੋਇਆ, ਪਹਿਲੇ ਕੋਈ ਸਿੱਖੀ ਨਹੀਂ ਸੀ ਹੁੰਦੀ।
ਕਹਿੰਦੇ ਜੀ ਗੁਰੂ ਸਾਹਿਬਾਨ ਨੇ ਵਰਦਾਨ ਦਿੱਤਾ ਸੀ ਇਹ ਸੋਨਾ ਚਾਂਦੀ ਦੇ ਭਾਅ ਵਿਕਣਗੇ।
ਹਾਂ ਹਾਂ, ਉਹ ਵੀ ਵਿਕ ਰਹੇ ਹੈ ਜੀ।
ਮਿਹਨਤ ਵੀ ਬਹੁਤ ਆਉਂਦੀ ਜੀ।
ਮੈਨੂੰ ਤਾਂ ਕੋਈ ਬਾਹਰਲੇ ਦੇਸ਼ਾਂ ਵਾਲੇ ਜ਼ਿਆਦਾ ਵਰਤਦੇ ਇਹਨੂੰ, ਸਾਡੇ ਹਿੰਦੁਸਤਾਨ ਵਾਲੇ ਘੱਟ।
ਇਹਦੇ ਵਿੱਚ ਜਿੰਨਾ ਟਾਈਮ ਪਈ ਰਹਿ ਗਈ ਦਾਲ ਸਬਜ਼ੀ, ਉਹ ਸਮਝੋ ਇੱਕ ਕਿਸਮ ਦੀ ਦਵਾਈ ਹੋਆ। ਸਿਰਫ ਦਾਲ ਸਬਜ਼ੀ ਪਈ ਰਹੂਗੀ, ਖਰਾਬ ਨਹੀਂ ਹੋਊਗੀ।
ਤੇ ਆਪਣੇ ਜਿਹੜੇ ਭਾਂਡੇ ਆ ਜੀ, ਕਿੱਥੇ ਕਿੱਥੇ ਤੱਕ ਜਾਂਦੇ ਆ?
ਇਹ ਤਕਰੀਬਨ ਆਲ ਵਰਲਡ ਦੇ ਵਿੱਚ ਆ।
ਮੰਦਰ ਬਹੁਤ ਪੁਰਾਣਾ ਸੀ, ਅੱਜ ਕਿਤੇ ਪਹਿਲਾਂ ਚੱਲਿਆ ਹੁੰਦਾ। ਉੱਕਣੀ ਬਿਲਡਿੰਗ ਖੜੀ ਹੈ, ਕੋਈ ਗੱਲ ਨਹੀਂ। ਮਾਨਤਾ ਹੁੰਦੀ ਬਹੁਤ, ਸਾਰੇ ਲੋਕ ਜਾਂਦੇ, ਹਿੰਦੂ ਸਿੱਖ ਸਭ ਜਾਂਦੇ ਆ ਉੱਥੇ।
ਹੁਣ ਸਾਨੂੰ ਤੁਸੀਂ ਭਾਂਡੇ ਦਿਖਾਓ ਜੀ, ਅਸੀਂ ਦਰਸ਼ਕਾਂ ਨੂੰ ਦਿਖਾਈਏ ਕਿ ਕਿਸ ਤਰ੍ਹਾਂ ਜਿਹੜੇ ਭਾਂਡੇ ਤੁਸੀਂ ਬਣਾਉਂਦੇ ਆ, ਕਿੰਨੀ ਮਿਹਨਤ ਹੁੰਦੀ ਆ।
ਠੀਕ ਹਾਂਜੀ।
ਫੁੱਲ ਵੀਡੀਓ ਦਾ ਲਿੰਕ ਥੱਲੇ ਆ, ਕਲਿੱਕ ਕਰੋਗੇ YouTube PB7 RIDER ਉੱਤੇ ਫੁੱਲ ਵੀਡੀਓ ਨਿਕਲ ਜੇਗੀ, ਪ੍ਰੋਪਰ ਐਡਰੈਸ ਵੀ ਮਿਲ ਜਾਏਗਾ। ਧੰਨਵਾਦ।